ਪਰ ਨਾਲ ਸਦੂ ਹੈ ਪੀ ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਜਿਕ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ ਨੇ ਇੱਕ ਕਿਸੇ ਤਰ੍ਹਾਂ ਚੇਨੀ ਖਿੱਚੀ ਹੈ ਹੁਣ ਇੱਜ਼ਤ ਦਾ ਰਾਜ ਨਹੀਂ ਚੇਨੀ ਖਿੱਚੂਗਾ ਫੇਰ ਅਬੋਰ ਦੇ ਵਿੱਚ ਵੀ ਪਛਾਤ ਰਹਾਤਾ ਹੈਗਾ ਉਨਰ ਨੂੰ ਬਹੁਤ ਤਕਲੀਫ ਦਿੱਤੀ ਸਰੀਰ ਕੀਤਾ ਬਰਫ਼ ਤੇ ਪਾਤਾ ਠੰਡਾ ਪਾਣੀ ਪਾਤਾ ਇਹ ਪੜਨਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈ ਹੈ ਕਿ ਉਸ ਨੂੰ ਇੰਨਾ ਤੰਗ ਨਾ ਕਰੋ ਜਿਸ ਦੇ ਨਾਲ ਸਾਡਾ ਸਾਰਾ ਹਲਕਾਰ ਗੜਬੜਾ ਦੇ ਵਿੱਚ ਆ ਜੇ ਮੈਂ ਬੰਤੂ ਦਾਸ ਸਿਮਰੀ ਚੰਮਾ ਅੱਜ ਟੋਡਰਨ ਸਿਟੀ ਕਲਕੱਟ ਕਰ ਰਹੇ ਹਨ ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ ਇੱਕ ਸੰਗਰੂਰ ਹੈ ਇੱਕ ਬਰਨਾਲਾ ਤੇ ਇੱਕ ਮਲੇਸ਼ਪੁਰ ਹੈ ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਭਦੌੜ ਉੱਥੇ ਹੈਗਾ ਇੱਕ ਪਿੰਡ ਕੋਟ ਦੁਨਾ ਉੱਥੋਂ ਦੇ ਰਹਿਣ ਵਾਲੇ ਸਾਡੇ ਬੜੇ ਸੀਨੀਅਰ ਤੇ ਇੱਜ਼ਤਦਾਰ ਜੈਸਰ ਸਦਾਰ ਸੰਗਰਾਤ ਸਿੰਘ ਸਾਡੀ ਪਾਰਟੀ ਦੇ ਸੀ ਉਥੋਂ ਦੇ ਹੀ ਪੰਨਾ ਸਿੱਧੂ ਹੈ ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ ਸਮਾਜਿਕ ਵਰਕਰ ਨੇ ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ ਨੇ ਲੁਧਿਆਣੇ ਦੇ ਵਿੱਚ ਕਰਾਤਾ ਪਟਿਆਲੇ ਦੇ ਵਿੱਚ ਕਰਾਤਾ ਇੱਕ ਤਸਵੀਰ ਚੇਨੀਆ ਖਿੱਚੀ ਹੈ ਹੁਣ ਇਜ਼ਤ ਦਾ ਰਾਜ ਮੇਂ ਚੇਨੀਆ ਖਿੱਚੂਗਾ ਫੇਰ ਅਭੋਰ ਦੇ ਵਿੱਚ ਵੀ ਪਰਚਾ ਕਰਾਤਾ ਹੈਗਾ ਫੇਰ ਲੁਧੇਾਨੀ ਦੀ ਸੀਆਈਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ ਜ਼ਹੀਲ ਕੀਤਾ ਬਰਫ਼ ਤੇ ਪਾਤਾ ਠੰਡਾ ਪਾਣੀ ਪਾਤਾ ਮੇਰਾ ਮਤਲਬ ਹੈ ਕਿ ਅੱਜ ਦੇ ਗਮਨਨੇ ਦੇ ਵਿੱਚ ਐਫਐਡੀ ਤਸਵੀਰ ਦੇਣੇ ਇਵੇਂ ਮੈਂ ਸਮਝਦਾ ਹਾਂ ਕਿ ਇਹ ਬਹੁਤ ਗੰਭੀਰ ਕੰਮ ਹੈ ਇਹਦੇ ਨਾਲ ਲੋਕ ਪਰੇਰੇ ਹੋਏ। ਔਰ ਮੈਂ ਆਪਣੇ ਪਾਰਲਮੈਂਟ ਹਲਕੇ ਦੇ ਵਿੱਚ ਅਮਨ ਤੇ ਮਾਨ ਰੱਖਣਾ ਚਾਹੁੰਦੇ। ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ। ਜਿਹੜੇ ਲਾਅ ਐਂਡ ਆਰਡਰ ਦੇ ਅਡੀਸ਼ਨਲ ਡੀਜੀਪੀ ਹੈ ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਐ ਡੀਆਈਜੀ ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਣਾ ਸਿੱਧੂ ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਸ ਨਾਲ ਸਾਡਾ ਸਾਰਾ ਹਲਕਾ ੜੜਬੜਾ ਦੇ ਵਿੱਚ ਆ ਜੇ ਤੇ ਹੀ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡੈਮੋਨਸਟ੍ਰੇਸ਼ਨ ਹੋਣ ਲੱਗ ਪਈ ਹੈ ਔਰ ਲੋਕ ਬਾਹਰ ਘਰਾਂ ਤੋਂ ਨਿਕਲ ਰਹੇ ਹੈ ਕੱਲ ਅਸੀਂ ਕੋਟ ਦੁਨੇ ਇੱਕ ਇਕੱਠ ਕਰ ਰਹੇ ਹਾਂ ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲਜ਼ਾਮ ਇਹੋ ਜਿਹੇ ਸਮਾਜਿਕ ਦੇ ਤੇ ਲਾ ਦੇ ਨੇ ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ ਸੋ ਮੈਂ ਚੀਫ ਨੈਸਸਸ ਸਾਊਥ ਨੂੰ ਵੀ ਵੈਂਜੀ ਕਰਦਾ ਤੁਸੀਂ ਸਾਡੇ ਇਲਾਕੇ ਦੇ ਹੋ ਕਿ ਆਨੇ ਸਿੱਧੂ ਅੱਜ ਤੁਸੀਂ ਰਿਹਾ ਕਰੋ ਘਰੇ ਆਏ ਤੇ ਕੱਲ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਕਠਣਾ ਕਰਨਾ ਪਵੇ ਤੇ ਇੱਥੇ ਆਵਣ ਰਹੇ ਕਿਉਂਕਿ ਪਾਲੈਸਟੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਕਰਾਚੀ ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਹਾਂ ਉਹ ਇੰਟਰਨੈਸ਼ਨਲ ਖਬਰ ਬਣਾ ਵੀ ਕਿਸ ਨੂੰ ਤਾਂ ਦੇ ਕਰਕੇ ਸਭ ਨੂੰ ਇੱਧਰ ਤਫ਼ਤੀਸ਼ ਹੋਣੀ ਚਾਹੀਦੀ ਹੈ ਕਿ ਪਾਲੈਸਟੂ ਨੂੰ ਬਰਫ ਦੇ ਉੱਤੇ ਕਿਉਂ ਰੱਖਿਆ ਕਿਉਂ ਬੌਂਚਰ ਕੀਤਾ ਕੀ ਕੀਤਾ ਕੋਈ ਇਹੋ ਜੀ ਗੱਲ ਨਹੀਂ ਕੀਤੀ ਉਸ ਨੇ ਸਮਾਰਟ ਸੀਗਕ ਹੈ ਲੋਕਾਂ ਦੇ ਪੈਸੇ ਛਡੌਂਦੇ ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰੀ ਜਾਂਦੀ ਹੈ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਆ ਤੇ ਭਾਣਾ ਤਾਂ ਏਜੰਟਾਂ ਨੂੰ ਕਹਿ ਕੇ ਕਿ ਭਾਈ ਤੁਸੀਂ ਉਹ ਪੈਸੇ ਵਾਪਸ ਕਰੋ ਤਾਂ ਖਵਾਂਦਾਂ ਉੱਜੜ ਗਿਆ ਨਾ ਤਾਂ ਤੁਹਾਡਾ ਭੇਜਿਆ ਹੋਇਆ ਬੰਦਾ ਉਸ ਮੋੜ ਦੇ ਵਿੱਚ ਪੌਂਡ ਸ਼ੈਡ ਜਿੱਥੇ ਤੁਸੀਂ ਭੇਜਿਆ ਤੇ ਉਹ ਤਾਂ ਖਵਾਂਦਾਂ ਦੇ ਖਵਾਂਦਾਂ ਹੀ ਤਬਾਹ ਹੋ ਗਏ ਇਸਾ ਕਿ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ ਤੇ ਮੈਂ ਬਥੌਰ ਰੰਪੀ ਇਸ ਲਈ ਕਿ ਜਦ ਮੈਂ ਆਪਣੇ ਅਕਤ ਦੇ ਵਿੱਚ ਇਹੋ ਜੀ ਚੀਜ਼ ਧਰਨੇ ਤੁਰਨੇ ਦਿਲ ਦੇ ਹੱਥ ਦੇ ਵਿੱਚ ਨਹੀਂ ਹੈ ਤਾਂ ਚੀਫ ਮਿਨਿਸਟਰ ਕੋਲ ਮੈਂ ਬੇਨਤੀ ਕਰਨਾ ਕਿ ਇਹ ਘਸਲਾਜ ਹੱਲ ਹੋ ਜੇ ਜਿਹੜਾ ਕੰਮ ਸਾਨੂੰ ਕੱਟਣਾ ਕਰਨਾ ਪਵੇ ਕੋਰਟ ਤੁਮੇ